ਇਸ ਟਾਈਮ ਤੁਹਾਨੂੰ ਇੱਕ ਹੋਰ ਦਿਖਾ ਰਹੇ ਹੈਗੇ ਆ ਚਿੱਟੇ ਦਾ, ਨਸ਼ੇ ਦਾ ਤੇ ਹੋਰ ਜਿਹੜੇ ਗਲਤ ਕੰਮ ਇੱਥੇ ਚੱਲਦੇ ਹੈਗੇ ਆ। ਤੁਸੀਂ ਸੋਚ ਕੇ ਹੈਰਾਨ ਹੋ ਜਾਓਗੇ, ਬਠਿੰਡੇ ਦੇ ਵਿੱਚ ਖੜੇ ਆਪਾਂ। ਜਦੋਂ ਸਿੱਧਾ ਆਵਾਂਗੇ ਠੰਡੀ ਸੜਕ ਤੋਂ ਕਨਾਲ ਥਾਣੇ ਦੇ ਸਾਹਮਣੇ ਇੱਕ ਗਲੀ ਜਾਂਦੀ ਹੈ, ਉਹਦਾ ਐਂਡ ਵਾਲਾ ਪੁਆਇੰਟ ਹੈ। ਇੱਥੋਂ ਦੀ ਨਸ਼ੇੜੀ ਅੰਦਰ ਵੜਦੇ ਹੈਗੇ ਆ, ਗਲਤ ਅਨਸਰ ਅੰਦਰ ਵੜਦੇ ਆ ਆਹ ਖੱਡੇ ਦੇ ਵਿੱਚੋਂ। ਤੇ ਇੱਥੇ railway ਕੁਆਟਰ ਹੈ, railway ਕੁਆਟਰਾਂ ਦੇ ਸਾਹਮਣੇ ਜਿਹੜੇ ਗਲੀ ਦੇ ਵਿੱਚ ਲੋਕ ਰਹਿੰਦੇ ਹੈਗੇ ਆ, ਆਹ ਖੰਡਰ railway ਕੁਆਟਰ ਹੈ ਆਲੇ ਸਾਰੇ। ਇੱਥੇ ਜਿਹੜੇ ਲੋਕ ਰਹਿੰਦੇ ਆ ਉਹ ਬੜੇ ਦੁਖੀ ਹੈ। ਉਹਨਾਂ ਨੇ ਅੱਜ ਗੱਲ ਕੀਤੀ, ਕਹਿੰਦੇ ਸਾਡੇ ਸਾਹਮਣੇ ਪੌੜੀਆਂ ਲਾ ਕੇ ਸਾਡੇ ਸਿਲੰਡਰ ਵੀ ਚੋਰੀ ਕਰਕੇ ਲੈ ਗਏ ਨਸ਼ੇੜੀ ਤਿੰਨ ਘਰਾਂ ਦੇ। ਤੇ ਇਹ ਬੜੇ ਦੁਖੀ ਹੈ, ਕਹਿੰਦੇ ਅਸੀਂ ਪੁਲਿਸ ਨੂੰ ਕਾਲ ਕਰਦੇ ਹੈਗੇ ਆ। ਤੇ ਇਹ ਜਿਹੜਾ ਏਰੀਆ ਹੈਗਾ ਇਹ railway ਦਾ ਆ ਜਾਂਦਾ ਹੈਗਾ, ਪਰਲਾ ਏਰੀਆ ਜਿਹੜਾ ਹੈਗਾ ਉਹ ਥਾਣਾ ਕਨਾਲ ਦੇ ਅੰਡਰ ਆ ਜਾਂਦਾ ਹੈ। ਤਾਂ ਜਦੋਂ railway police ਜਿੰਨੇ ਨੂੰ ਆਉਂਦੀ ਹੈਗੀ ਹੈ, ਓਨੇ ਨੂੰ ਜਿਹੜਾ ਹੈਗਾ ਨਸ਼ੇੜੀ ਭੱਜ ਭੁੱਜ ਜਾਂਦੇ ਆ। ਤੇ ਤੁਸੀਂ ਹਾਲਾਤ ਦੇਖਿਓ ਭਾਈ ਸਾਹਿਬ, ਕਿਸ ਤਰ੍ਹਾਂ ਦੇ ਹਾਲਾਤ ਐ ਇਸ ਏਰੀਆ?
ਇੱਥੇ ਬਹੁਤ ਖਰਾਬ ਹਾਲਾਤ ਹੈ ਜੀ। ਇੱਥੇ ਨਸ਼ੇੜੀ ਆ ਕੇ ਬੈਠਦੇ ਹੈਗੇ ਆ। ਜਦੋਂ ਪੁਲਿਸ ਵਾਲਿਆਂ ਨੂੰ ਕਹਿਣ ਜਾਂਦੇ ਆ, ਉਦੋਂ ਵੀ ਨਸ਼ੇੜੀ ਇੱਧਰ ਦੀ ਰਸਤਾ ਹੈਗਾ, ਤੁਹਾਨੂੰ ਦਿਖਾਉਂਦੇ ਆ, ਉੱਧਰ ਦੀ ਭੱਜ ਜਾਂਦੇ ਆ। ਜੇ ਉੱਧਰ ਦੀ ਘੇਰਾ ਪਾਉਂਦੇ ਆ ਤਾਂ ਇੱਧਰ ਦੀ ਭੱਜ ਜਾਂਦੇ ਆ। ਅਸੀਂ ਬਹੁਤ ਦੁਖੀ ਹੈਗੇ ਆ, ਛੋਟੇ ਛੋਟੇ ਬੱਚੇ ਆ, ਰਾਤ ਨੂੰ ਅਸੀਂ ਕਿਤੇ ਜਾ ਨਹੀਂ ਪਾਉਂਦੇ ਜੀ।
ਹੋਰ ਵੀ ਤੁਸੀਂ ਕਹਿ ਰਹੇ ਸੀ ਇੱਥੇ ਗਲਤ ਕੰਮ ਚੱਲਦਾ ਕੋਈ?
ਇੱਥੇ ਗਲਤ ਕੰਮ ਚੱਲਦਾ ਜੀ। ਆਓ ਤੁਹਾਨੂੰ ਦਿਖਾਉਂਦੇ ਆ, ਇੱਥੇ ਸਾਰੀ ਸਮੱਗਰੀ ਪਈ ਹੈਗੀ ਹੈ ਜਿਹੜੀ ਗੰਦੇ ਹੈਗੀ ਹੈ।
ਭਾਈ ਸਾਹਿਬ ਦੇਖੋ, ਇੱਥੇ ਨਾਲ ਬਣੇ ਰਹੋ, ਆਪਾਂ ਦੇਖੀਏ। ਜਿਵੇਂ ਆਪਾਂ ਇੱਕ ਪਹਿਲਾਂ ਕੀਤਾ ਸੀ ਅਜੀਤ ਰੋਡ ਵਾਲਾ, ਤਾਂ ਆਹ ਵੀ ਇੱਕ ਕਹਿੰਦੇ ਬਹੁਤ ਵੱਡਾ ਪੁਆਇੰਟ ਹੈ।
ਆਹ ਦੇਖੋ ਆਹ ਦੇਖੋ, ਇਹ ਆਪੱਤੀਜਨਕ ਜਿਹੜੀ।
ਓਹੋ, ਆਹ ਤਾਂ ਤੁਹਾਨੂੰ ਦੱਸਣ ਦੀ ਲੋੜ ਨਹੀਂ, ਬਸ ਮੈਂ ਹੁਣ ਵੀਡੀਓ ਦੇ ਵਿੱਚ ਤਾਂ ਕੀ ਬੋਲਾਂ। ਆਹ ਦੇਖਿਓ ਮਾੜਾ ਜਿਹਾ ਜੀ, ਆਹ ਪੰਨੀਆਂ ਪਈਆਂ, ਆਹ ਚਿੱਟਾ ਲਾਉਂਦੇ ਹੈਗੇ ਇੱਥੇ, ਚਿੱਟਾ ਲਾਉਂਦੇ ਆ। ਤੇ ਨਾਲ ਆ ਤੁਸੀਂ ਦੇਖ ਲਓ ਵੀ ਹੋਰ ਕੀ ਪਿਆ, ਇੱਕ ਦੋ ਭਰੇ ਹੋਏ ਆ, ਮਤਲਬ ਹਰ ਥਾਂ 'ਤੇ ਪਏ ਹੈਗੇ ਆ। ਆਹ ਦੇਖੋ, ਇੱਥੇ ਕਹਿੰਦੇ ਇੱਥੇ ਕੁੜੀਆਂ ਲੈ ਕੇ ਅੰਦਰ ਵੜਦੇ ਹੈਗੇ ਨਸ਼ੇੜੀ ਰਾਤ ਨੂੰ। ਆਹ ਦੇਖੋ ਪੰਨੀਆਂ, ਚਿੱਟਾ ਲਾਉਂਦੇ ਹੈਗੇ ਆ, ਪੰਨੀਆਂ ਦੇ ਢੇਰ ਲੱਗੇ ਪਏ ਆ, ਢੇਰ। ਆਹ ਦੇਖੋ, ਢੇਰ ਹੀ ਢੇਰ ਆ ਪੰਨੀਆਂ ਦੇ ਢੇਰ। ਆਹ ਦੇਖੋ, ਆਹ ਪੰਨੀ ਮੱਚੀ ਹੋਈ ਹੈ, ਇਹ ਵੀ ਮੱਚੀ ਹੋਈ ਹੈ। ਆਹ ਦੇਖੋ ਕਿੰਨੀਆਂ ਪੰਨੀਆਂ। ਇੱਥੇ ਨਸ਼ੇੜੀਆਂ ਦਾ ਅੱਡਾ ਬਣਿਆ ਹੋਇਆ, railway ਦੇ ਖੰਡਰ ਕੁਆਟਰ ਹੈ ਇਹ। ਆਹ ਦੇਖੋ, ਅੱਗੇ ਜਾ ਕੇ ਦੇਖਦੇ ਆ। ਆਹ ਦੇਖੋ, ਆਹ ਪੰਨੀ ਪਈ, ਆਹ ਇੱਥੋਂ ਦੀ ਇਸ ਤਰ੍ਹਾਂ ਬਣਿਆ ਹੋਇਆ। ਇਹ ਫਿਰ ਇੱਥੋਂ ਕਿੱਥੋਂ ਭੱਜ ਜਾਂਦੇ ਆ ਜੀ? ਅੱਛਾ, ਆਹ ਰਸਤਾ ਖੁੱਲ੍ਹਾ ਹੀ ਹੈ।
ਇੱਥੋਂ ਦੀ ਆਹ ਰਸਤਾ ਇੱਥੋਂ ਦੀ ਟੱਪ ਜਾਂਦੇ ਜੀ।
ਅੱਛਾ, ਇੱਥੋਂ ਵੀ ਟੱਪ ਜਾਂਦੇ ਆ।
ਆਹ ਦੇਖੋ ਰਸਤਾ ਹੈਗਾ, ਇੱਧਰ ਦੀ ਭੱਜ ਜਾਂਦੇ ਆ।
ਓਕੇ ਓਕੇ, ਆਪਾਂ ਇੱਕ ਵਾਰ ਇੱਧਰ ਵੜੀਏ, ਇੱਥੇ ਕੀ ਹੈ ਹਾਲਾਤ, ਇੱਥੇ ਦੇਖੀਏ। ਅੱਛਾ, ਅੱਗੇ ਦੀ ਅੱਗੇ ਇੱਕ ਹੋਰ ਬਣਿਆ ਹੋਇਆ ਹੈਗਾ। ਓਹੋ, ਇੱਥੇ ਵੀ ਦੇਖੋ, ਆਹ ਦੇਖੋ ਕੰਡੋਮ ਪਏ ਹੈਗੇ ਆ, ਪੰਨੀਆਂ ਦੇਖੋ ਕਿੰਨੀਆਂ ਕਿੰਨੀਆਂ ਹੀ ਪੰਨੀਆਂ, ਕਿੰਨੀਆਂ ਹੀ, ਥੋੜੀ ਬਹੁਤ ਨਹੀਂ, ਚਿੱਟਾ ਕਰਨ ਵਾਲਿਆਂ ਦੀ ਕਿੰਨੀਆਂ ਹੀ ਪੰਨੀਆਂ। ਇਹ ਤਾਂ ਇੱਥੇ ਦੇਖੋ ਗਿੱਲਾਪਨ ਵੀ ਦਿਖ ਰਿਹਾ ਵੀ ਜਿਵੇਂ ਥੋੜੀ ਦੇਰ ਪਹਿਲਾਂ ਹੀ ਗਏ ਹੁੰਦੇ ਆ। ਆਹ ਦੇਖੋ, ਅੱਜ 11 ਫਰਵਰੀ 2026, ਦੁਬਾਰਾ ਬਣਾ ਰਹੇ ਹੈਗੇ ਆ ਇਹ ਨਵੀਂ ਥਾਂ ਤੇ। ਪਹਿਲਾਂ ਅਜੀਤ ਰੋਡ ਦਾ ਦਿਖਾਇਆ ਸੀਗਾ। ਚਿੱਟੇ ਵਾਲਿਆਂ ਨੇ ਇੰਨੀ ਗੰਦਗੀ ਫੈਲਾ ਰੱਖੀ ਆ, ਮਹੱਲਿਆਂ ਵਾਲਾ ਦਾ ਜੀਣਾ ਦੁੱਭਰ ਹੋਇਆ ਹੋਇਆ ਹੈ। ਜਿੱਥੇ ਦੇਖੋ ਉੱਥੇ ਗੰਦ ਹੈ। ਮਹੱਲੇ ਵਾਲੇ ਕਹਿੰਦੇ ਹੁਣ ਤਾਂ ਸਾਡੇ ਘਰਾਂ 'ਚ ਵੜਨ ਲੱਗ ਗਏ, ਚੋਰੀਆਂ ਕਰਨ ਲੱਗ ਗਏ, ਰਾਤ ਨੂੰ ਕੋਈ ਹੋਰ ਵੱਡੀ ਵਾਰਦਾਤ ਵੀ ਕਰ ਸਕਦੇ ਆ। ਇਹ ਖੰਡਰ ਕੁਆਟਰ ਹੈ। railway ਨੂੰ ਵੀ ਇਹਦਾ ਸੰਗਿਆਨ ਲੈਣਾ ਚਾਹੀਦਾ। ਸਾਰੇ ਪਾਸੋਂ ਓਪਨ ਹੈ, ਜਿੱਥੋਂ ਮਰਜ਼ੀ ਕੋਈ ਵੜ ਜਾਵੇ। ਆਹ ਦੇਖੋ, ਇੱਥੇ ਵੀ ਅੱਗਾਂ ਬਾਲ ਰੱਖੀਆਂ, ਇੱਥੇ ਵੀ ਪੰਨੀਆਂ ਪੁੰਨੀਆਂ ਲਾਉਂਦੇ ਆ, ਇਹ ਇੰਜੈਕਸ਼ਨ ਲਗਾਉਂਦੇ ਆ। ਉਜਾੜ ਹੀ ਉਜਾੜ ਕਈ ਥਾਵਾਂ ਦੇ ਉੱਤੇ। ਦੇਖੋ, ਆਹ ਜਗ੍ਹਾ ਜਗ੍ਹਾ ਐ ਬਣੇ ਹੋਏ ਆ ਕੋਚਰੇ ਜੇ।
ਸਾਰਾ ਕੁਝ ਚੋਰੀ ਕਰਕੇ ਲੈ ਗਏ ਆ।
ਇੱਥੋਂ ਕਹਿੰਦੇ ਸਾਰਾ ਕੁਝ ਪੱਟ ਕੇ ਵੀ ਲੈ ਗਏ।
ਸਾਰੇ ਮਕਾਨ ਤਿਆਰ ਸੀਗੇ, ਕੋਈ ਦਰਵਾਜ਼ਾ ਨਹੀਂ, ਕੋਈ ਖਿੜਕੀ ਨਹੀਂ ਛੱਡੀ।
ਜਿੰਨਾ ਵੀ ਇਹ ਮਤਲਬ ਕੋਈ ਦਰਵਾਜ਼ਾ, ਖਿੜਕੀ, ਕਹਿੰਦੇ ਕੁਝ ਨਹੀਂ ਛੱਡਿਆ। ਆਹ ਸਾਰੀਆਂ ਤਾਰਾਂ ਪੱਟ ਕੇ ਲੈ ਗਏ। ਆਹ ਦੇਖੋ, ਟੂਟੀ ਪਾਣੀ ਦੀਆਂ, ਦਰਵਾਜ਼ੇ ਤੋੜ ਕੇ ਅੰਦਰ ਵੜ ਗਏ।
ਪਾਣੀ ਦੀ ਟੂਟੀਆਂ ਸਾਰੀਆਂ ਲੈ ਗਏ, ਬਾਥਰੂਮ ਸਾਰੇ।
ਨਸ਼ੇੜੀਆਂ ਨੇ ਇੱਥੇ ਕੋਹਰਾਮ ਮਚਾਤਾ ਬਠਿੰਡੇ। ਆਹ railway ਕੁਆਟਰ ਹੈ। railway ਵਾਲਿਆਂ ਨੂੰ ਵੀ ਚਾਹੀਦਾ ਹੈ ਵੀ ਜਿਹੜੇ ਉਹਨਾਂ ਦੇ ਉਜਾੜ ਥਾਵਾਂ ਹੈ, ਉਹ ਨਸ਼ੇ ਦੇ ਅੱਡੇ ਬਣਦੇ ਪਏ ਹੈ।
ਆਹ ਦੇਖੋ ਲੈਟਰ, ਦੇਖੋ ਵੀਰੇ, ਲੈਟਰ ਦੇਖੋ, ਉਹ ਦੇਖੋ।
ਆਹ ਦੇਖੋ, ਲਾਈਟਰ ਵੀ ਡਿੱਗੇ ਹੋਏ ਆ ਜਗ੍ਹਾ ਜਗ੍ਹਾ ਤੇ, ਨਸ਼ੇੜੀਆਂ ਨੇ ਸੁੱਟੇ ਹੋਏ ਆ। ਆਹ ਇੱਥੋਂ ਦੀ ਰਸਤਾ ਸਿੱਧਾ ਖੁੱਲ੍ਹ ਜਾਂਦਾ ਅੱਗੇ, ਓਪਨ ਹੈ ਇਹ। ਆਹ ਸਾਰਾ ਕੁਝ ਤੋੜ ਕੇ ਭੰਨ ਕੇ ਹਰ ਚੀਜ਼ ਹੀ ਇੱਥੋਂ ਦੀ ਲੈ ਗਏ। ਦੇਖੋ ਤੁਸੀਂ, ਖਿੜਕੀਆਂ ਭੰਨ ਲੀਆਂ, ਬਕਸੇ ਭੰਨ ਲਏ। ਬਿਜਲੀ ਦਾ ਤਾਂ ਤੁਹਾਨੂੰ ਕੋਈ ਵੀ ਬਕਸਾ ਨਹੀਂ ਦਿਖੂਗਾ, ਲੋਹਾ ਵੇਚਤਾ ਇਹਨਾਂ ਨੇ। ਸਾਰੇ ਬਕਸੇ ਵਗੈਰਾ ਸਭ ਭੰਨ ਤੇ, ਖਿੜਕੀਆਂ ਸਭ ਤੋੜਤੀਆਂ। ਅੱਗੇ ਤਾਂ ਲੈਂਟਰ ਵੀ ਭੰਨ ਤੇ, ਉੱਥੋਂ ਵੀ ਲੈ ਗਏ ਸਰੀਏ ਕੱਢ ਕੱਢ ਕੇ। ਆਹ ਦੇਖੋ, ਖਿੜਕੀਆਂ ਖੁੜਕੀਆਂ ਕੁਛ ਨਹੀਂ ਛੱਡੀਆਂ। ਸਾਰੇ ਜਿੰਨੇ ਵੀ ਇਹ railway ਦੇ ਕੁਆਟਰ ਹੈ ਜਿਹੜੇ ਉਜਾੜ ਹੈ।
ਸਾਰੇ ਭੰਨਿਆ ਵੀਰੇ, ਆਹ ਦੇਖੋ ਸਾਰੇ ਦਰਵਾਜ਼ੇ, ਸਾਰੇ ਖਿੜਕੀਆਂ।
ਆਹ ਦੇਖੋ, ਆਹ ਦੇਖੋ, ਜਿਵੇਂ ਆਹ ਇਸ ਤਰ੍ਹਾਂ ਦੇ ਫਰੇਮ ਲੱਗੇ ਹੁੰਦੇ ਹੈਵੀ, ਤਾਂ ਇਹ ਹੌਲੀ ਹੌਲੀ ਕਰਕੇ ਸਾਰੇ ਗਾਇਬ ਕੀਤੇ ਜਾ ਰਹੇ ਆ, ਭੰਨੇ ਜਾ ਰਹੇ ਆ। ਆਹ ਲੋਹੇ ਦੇ ਬਕਸੇ ਕੱਢ ਲਏ, ਆਹ ਅਗਲੇ ਫਰੇਮ ਤੋੜੇ ਹੋਏ ਆ। ਸਾਰਾ ਦਿਨ ਇੱਥੇ ਜਿਹੜਾ ਚੋਰਾਂ ਦਾ ਅੱਡਾ ਬਣਿਆ ਹੋਇਆ, ਗਲਤ ਅਨਸਰਾਂ ਦਾ ਅੱਡਾ ਬਣਿਆ ਹੋਇਆ। ਉਹ ਸਾਹਮਣੇ ਦੇਖੋ ਓਪਨ ਸੜਕ ਜਾਂਦੀ ਹੈ ਅੱਗੇ, ਠੰਡੀ ਸੜਕ ਵੱਲ ਨੂੰ ਜਾਂਦਾ ਜੀ, ਕਿੱਥੇ ਜਾਂਦਾ ਇਹ?
ਹਾਂਜੀ, ਇਹ ਠੰਡੀ ਸੜਕ ਨੂੰ ਨਿਕਲ ਜਾਂਦਾ, ਇਹ ਮੁਲਤਾਨੀਆ ਪੁਲ ਨੂੰ ਨਿਕਲ ਜਾਂਦਾ ਰਸਤਾ ਜੀ।
ਅੱਗੇ ਠੰਡੀ ਸੜਕ ਨੂੰ ਨਿਕਲ ਜਾਂਦਾ ਵਾਲਾ ਰਸਤਾ ਤੇ ਇੱਧਰਲੇ ਪਾਸੋਂ ਮੁਲਤਾਨੀਆ ਪੁਲ ਨੂੰ।
ਹਾਂਜੀ, ਇਹ ਮੁਲਤਾਨੀਆ ਪੁਲ ਨੂੰ ਨਿਕਲ ਜਾਂਦਾ ਹੈ।
ਠੀਕ ਹੈ ਜੀ।
ਹਾਂਜੀ,
ਆਹ ਮਤਲਬ ਐਂ ਹੀ ਉੱਥੋਂ ਦੀ ਓਪਨ ਵਾਲੀ ਸਾਈਡ ਤੋਂ ਆਉਂਦੇ। ਇੱਕ ਆ ਸਾਹਮਣੇ ਮੰਦਿਰ ਦੇ ਨਾਲ ਵੀ ਥਾਂ ਬਣੀ ਹੋਈ ਹੈ, ਇੱਥੇ ਵੀ ਹੁਣ ਦੇਖੀ ਜਾਂਦੇ ਲੱਗੇ ਹੱਥ ਵੀ ਕੀ ਬਣਿਆ ਹੋਇਆ ਹੈਗਾ। ਆਹ ਦੇਖੋ ਸਾਹਮਣੇ ਕਿੰਨੇ ਹੀ ਕੁਆਟਰ ਹੈ ਨਸ਼ੇੜੀਆਂ ਦੇ ਲਈ, ਫੁੱਲ ਫਲੈਜ, ਚੋਰਾਂ ਦੇ ਲਈ ਲੁਕਣ ਲਈ, ਗਲਤ ਅਨਸਰਾਂ ਦੇ ਲੁਕਣ ਦੇ ਲਈ ਬਹੁਤ ਵਧੀਆ ਚੀਜ਼ ਬਣੀ ਪਈ ਹੈ ਇਹ। ਇੱਥੇ ਲੋ, ਆ ਲੋ, ਆ ਲੋ, ਆ ਖਿੜਕੀ ਪੱਟ ਕੇ ਸਰੀਏ ਕੱਢ ਕੇ ਲੈ ਗਏ ਇੱਥੋਂ ਦੀ।
ਮੰਦਰ ਦਾ ਵੀ ਕੁਛ ਨਹੀਂ ਛੱਡਿਆ।
ਆਹ ਦੇਖੋ, ਮੰਦਿਰ ਦਾ ਵੀ ਕੁਛ ਨਹੀਂ ਛੱਡਿਆ, ਮੰਦਿਰ ਦਾ ਵੀ ਸਾਰਾ ਕੁਛ ਲੈ ਗਏ। ਇੱਥੇ ਮੰਦਿਰ ਬਣਿਆ ਹੋਇਆ ਹੈਗਾ।
ਇਹ ਮੰਦਰ ਮੂਰਤੀ ਲੱਗੀ ਸੀ, ਉਹ ਵੀ ਪੱਟ ਕੇ ਲੈ ਗਏ।
ਅੱਛਾ, ਕਹਿੰਦੇ ਮੰਦਿਰ ਦੇ ਵਿੱਚ ਮੂਰਤੀ ਵੀ ਲੱਗੀ ਹੋਈ ਸੀ, ਮੂਰਤੀ ਵੀ ਪੱਟ ਕੇ ਲੈ ਗਏ। ਇੱਥੋਂ ਦੀ ਵੀ ਸਾਰਾ ਤੋੜ ਲਿਆ ਕਰ ਲਿਆ। ਆ ਆ ਗਿਆ ਠੰਡੀ ਸੜਕ ਦਾ ਰਸਤਾ, ਅੱਗੇ ਜਾ ਕੇ ਅੱਗੇ ਮੁਲਤਾਨੀਆ ਰੋਡ ਆ ਜਾਂਦਾ। ਆ ਸਾਰਾ
ਹਾਂ, ਉਹ ਕੁਆਟਰ ਦੇਖੋ ਵੀਰੇ, ਉਹ ਸਾਰੇ ਸਾਰੇ ਦੇ ਸਾਰੇ ਦਰਵਾਜ਼ੇ ਪੱਟ
ਆ
ਸਾਰੇ ਕੰਨਾਂ।
ਗਏ।
ਸਾਰੇ ਤੁਹਾਨੂੰ ਜਿੰਨੇ ਕੁਆਟਰ ਦਿਖਣਗੇ, ਸਭ ਦੇ ਵਿੱਚ ਇਹੀ ਹਾਲ ਹੈ। ਹਰ ਥਾਂ ਦੇ ਉੱਤੇ ਪੰਨੀਆਂ ਪਈਆਂ ਮੱਚੀਆਂ ਹੋਈਆਂ, ਸਰਿੰਜਾਂ ਪਈਆਂ ਹੈਗੀਆਂ, ਕੰਡੋਮ ਪਏ ਹੈਗੇ ਆ ਤੇ ਮਹੱਲਾ ਪੂਰਾ ਦੁਖੀ ਹੈ। ਇਹ ਕਹਿੰਦੇ ਸਾਡੇ ਇੱਥੋਂ ਦੀ ਸਿਲੰਡਰ ਵੀ ਚੋਰੀ ਕਰਨ ਲੱਗ ਗਏ ਪੌੜੀਆਂ ਲਾ ਲਾ ਕੇ।